ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਦੇ ਇੰਚਾਰਜ ਮੌਜੂਦ ਸੀ। ਇਸ ਮੌਕੇ ਰੋਡ ਸ਼ੋਅ ਦਾ ਅਕਾਲੀ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਅਕਾਲੀ ਵਰਕਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਕਿ 1 ਜੂਨ ਨੂੰ ਅਨਿਲ ਜੋਸ਼ੀ ਨੂੰ ਵੋਟ ਪਾ ਕੇ ਕਾਮਯਾਬ ਕਰੋ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅੱਜ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ, ਜਿੱਥੇ ਸਾਰੇ ਅੰਮ੍ਰਿਤਸਰ ਦੇ ਲੋਕ ਮੌਜੂਦ ਸੀ ਅਤੇ ਭਰਵਾਂ ਹੁੰਗਾਰਾ ਦਿੱਤਾ। ਇਸ ਵਾਰ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਹੀ ਐਮਪੀ ਹੋਣਗੇ।
ਜਿੰਦਾਬਾਦ! ਅਨਿਲ ਜੋਸ਼ੀ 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 ਜਿੰਦਾਬਾਦ!
ਕੀ ਹਾਲ ਜੀ?
ਜੋਸ਼ੀ ਦੇ, ਪਹਿਲਾ ਬਟਨ ਤੱਕੜੀ ਨਿਸ਼ਾਨ ਜੋਸ਼ੀ ਦੇ। ਮੈਂ ਤੇ ਮੇਰਾ ਪਰਿਵਾਰ, ਮੈਂ ਤੇ ਮੇਰਾ ਪਰਿਵਾਰ। ਜੋਸ਼ੀ ਦੇ, ਪਹਿਲਾ ਬਟਨ ਤੱਕੜੀ ਨਿਸ਼ਾਨ ਜੋਸ਼ੀ ਦੇ। ਵੋਟਾਂ ਵਾਲੇ ਦਿਨ ਪਹਿਲਾ ਬਟਨ ਤੱਕੜੀ ਦਾ ਦਬਾਓ। ਵਿਕਾਸ ਪੁਰਸ਼ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਮੁੜ ਤੋਂ ਲੈ ਕੇ ਆਓ। ਜਾਤਾਂ ਪਾਤਾਂ, ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਆਈਏ ਤੇ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਤੁਹਾਡਾ ਆਪਣਾ ਜੋਸ਼ੀ, ਅਨਿਲ ਜੋਸ਼ੀ, ਭੁੱਲਣਾ ਨਹੀਂ। ਵੋਟਾਂ ਵਾਲੇ ਦਿਨ ਪਹਿਲਾ ਬਟਨ ਈਵੀਐਮ ਮਸ਼ੀਨ ਦਾ ਦਬਾਉਣਾ ਤੇ ਅਨਿਲ ਜੋਸ਼ੀ ਜੀ ਨੂੰ।
ਭਾਜੀ, ਇਹਦੀ ਵੀਡੀਓ ਬਣਾ। ਟੀਵੀ ਤੇ ਆਣਾ ਹੈ।
ਬਾਜਵਾ ਸਾਹਿਬ ਦੀ ਬਾਈਟ ਕਰੀਏ। ਰੰਧਾਵਾ ਸਾਹਿਬ ਕਿੱਥੇ ਆ?
ਸਭ ਨੇ ਮਨ ਬਣਾਇਆ, ਆਪਣਾ ਘਰ ਘਰ ਕਹਿਤਾ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿਤਾ ਵੀ ਇਸ ਵਾਰ ਤੱਕੜੀ ਤੋਂ ਮੋਹਰਾਂ ਲਾ ਕੇ ਤੇ ਸਾਡੇ ਹਰਮਨ ਨੇਤਾ, ਹਰਮਨ ਪਿਆਰੇ ਨੇਤਾ ਸ੍ਰੀ ਅਨਿਲ ਕੁਮਾਰ ਜੋਸ਼ੀ ਜੀ ਨੂੰ ਕਾਮਯਾਬ ਕਰ ਦਿਓ। ਇਹ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ।
ਮੈਂ ਜੀ ਅਵਿਨਾਸ਼ ਸ਼ਰਮਾ ਜੀ। ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਕਿ ਲੋਕ ਉਸ ਨੂੰ ਵੋਟ ਪਾਏ ਜਿਹੜਾ ਆਪਣਾ ਪਰਖਿਆ ਤੇ ਹੰਢਾਇਆ ਬੰਦਾ ਹੋਵੇ। ਅਨਿਲ ਜੋਸ਼ੀ ਜੀ ਨੇ ਅੰਮ੍ਰਿਤਸਰ ਲਈ ਬਹੁਤ ਕੰਮ ਕੀਤਾ। ਇਹ ਸਾਰਾ ਤੁਸੀਂ ਪਿਆਰ ਲੋਕਾਂ ਦਾ, ਉਹਨਾਂ ਦੇ ਕੰਮ ਦੇ ਸਦਕੇ ਹੀ ਲੋਕੀ ਇੱਥੇ ਇਕੱਠੇ ਹੋਏ ਨੇ ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਹੀ ਬੰਦੇ ਨੂੰ ਚੁਣੋ ਜਿਹਨੇ ਵਿਕਾਸ ਕੀਤਾ।
ਕੀ ਮੈਸੇਜ ਦੇਣਾ ਚਾਹੋਗੇ ਜੀ? ਅੱਜ ਲਾਸਟ ਦਿਨ ਰਹਿ ਗਿਆ, ਮੈਂ ਵੋਟਰਾਂ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਵੋਟਰਾਂ ਸਪੋਰਟਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਵੱਧ ਕੇ ਵੱਧ ਉਸ ਬੰਦੇ ਨੂੰ ਵੋਟ ਪਾਓ ਜਿਹਨੂੰ ਤੁਸੀਂ ਜਾਣਦੇ ਹੋ, ਜਿਹਦਾ ਹੱਥ ਫੜ ਕੇ ਤੁਸੀਂ ਕੰਮ ਕਰਾ ਸਕਦੇ ਹੋ, ਜਿਹੜਾ ਤੁਹਾਡੇ ਦੁੱਖ ਦਰਦ 'ਚ ਸ਼ਾਮਲ ਹੁੰਦਾ, ਉਸ ਬੰਦੇ ਨੂੰ ਵੋਟ ਪਾਓ।
ਵਾਰਡ ਨੰਬਰ ਕਿਹੜੀ ਹੈ ਤੇ ਇਲਾਕਾ ਕਿਹੜਾ ਪੈਂਦਾ?
ਵਾਰਡ ਨੰਬਰ 61 ਹੈ ਸਾਡਾ।
ਜੋ ਕਿ ਲੋਕ ਸਭਾ ਦੇ ਤੁਹਾਨੂੰ ਪਤਾ ਸੀਟ ਅਨਿਲ ਜੋਸ਼ੀ ਜੀ ਜਿਹੜੇ ਇੱਥੋਂ ਅੰਮ੍ਰਿਤਸਰ ਤੋਂ ਵਿੱਚੋਂ ਇਲੈਕਸ਼ਨ ਲੜ ਰਹੇ ਆ ਔਰ ਜੋ ਜ਼ਿੰਮੇਵਾਰੀ ਵਾਰਡ ਨੰਬਰ 65 ਦੇ ਵਿੱਚੋਂ ਸੰਦੀਪ ਕੌਰ ਰੰਧਾਵਾ ਜੀ ਨੂੰ ਬੀਬੀ ਜਗਰੂਪ ਕੌਰ ਨੇ ਲਾਈ ਆ, ਉਹ ਭਾਰੀ ਸੰਖਿਆ ਦੇ ਨਾਲ ਆਪਣੇ ਨਾਲ ਆਪਣੀਆਂ ਭੈਣਾਂ ਨੂੰ ਲੈ ਕੇ ਆਈ ਆ। ਔਰ ਅੱਜ ਹਾਲ ਗੇਟ ਦੇ ਬਾਹਰ ਜੋ ਡਿਊਟੀ ਲੱਗੀ ਹੈ ਪਾਰਟੀ ਵੱਲੋਂ, ਅਸੀਂ ਅੱਜ ਪਾਰਟੀ ਦੇ ਸਿਪਾਹੀ ਆ, ਜੋ ਆਪਾਂ ਨੂੰ ਪਾਰਟੀ ਹੁਕਮ ਲਾਉਂਦੀ ਆ, ਉਸ ਹੁਕਮ ਦੇ ਅਨੁਸਾਰ ਆਪਾਂ ਅੱਜ ਅਨਿਲ ਜੋਸ਼ੀ ਜੀ ਆ ਰਹੇ ਆ, ਉਹਨਾਂ ਦੇ ਨਾਲ ਪੰਜਾਬ ਪ੍ਰਧਾਨ ਸੁਖਬੀਰ ਬਾਦਲ ਜੀ ਆ ਰਹੇ ਆ। ਆਪਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਔਰ ਭਾਰੀ ਮਾਤਰਾ ਦੇ ਨਾਲ ਅੱਜ ਇਹ ਲੋਕ ਸਭਾ ਹਲਕਾ ਦੀ ਸੀਟ ਜਿਹੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਜਿਤਾਵਾਂਗੇ।
ਕਿਹੜੀ ਵਾਰਡ ਪੈਂਦੀ ਹੈ ਜੀ ਆਪਣੀ?
ਵਾਰਡ ਨੰਬਰ 65 ਵੈਸਟ ਪੁਤਲੀਘਰ।
ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਅਨਿਲ ਜੋਸ਼ੀ ਦੇ ਕੰਮਾਂ ਨੂੰ, ਅਨਿਲ ਜੋਸ਼ੀ ਵਰਗੇ ਜਿਹੜੇ ਇਨਸਾਨ ਆ ਉਹਨਾਂ ਦੇ ਕੰਮਾਂ ਨੂੰ, ਉਹਨਾਂ ਨੂੰ ਵੇਖੋ ਵੀ ਉਹਨਾਂ ਦੇ ਵਿੱਚੋਂ ਇਹੋ ਜਿਹਾ ਕੋਈ ਗੁਣ ਨਹੀਂ ਹੈ ਕਿ ਜਿੱਦਾਂ ਤੁਸੀਂ ਦੇਖਦੇ ਹੋ ਜਿਹੜੇ ਤਿੰਨ ਕੈਂਡੀਡੇਟ ਨੇ, ਉਹ ਤਿੰਨਾਂ ਨਾਲੋਂ ਅਨਿਲ ਜੋਸ਼ੀ ਇੱਕ ਅਲੱਗ ਤੇ ਕੰਮ ਦੇ ਜਿਹੜੇ ਕਹਿਣ ਦੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਅਲੱਗ ਹੈਗਾ।
ਮੈਂ ਵਾਰਡ ਨੰਬਰ 65 ਤੋਂ ਸੰਦੀਪ ਕੌਰ। ਅਨਿਲ ਜੋਸ਼ੀ ਦੇ ਦਾ ਤਾਂ ਮੈਂ ਧੰਨਵਾਦ ਕਰਨ ਵਾਸਤੇ ਬੀਬੀਆਂ ਨੂੰ ਲੈ ਕੇ ਆਈ ਹਾਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਅੰਮ੍ਰਿਤਸਰ ਦੇ ਲੋਕੀ, ਪੂਰੇ ਪੰਜਾਬ ਦੇ ਲੋਕ ਪ੍ਰੇਮ ਕਰਦੇ ਆ। ਅੱਜ ਏਡੇ ਵੱਡੇ ਇਕੱਠ ਹੋ ਕੇ ਉਹਨਾਂ ਦਾ ਮਾਣ ਸਨਮਾਨ ਵੋਟਾਂ ਦੇ ਫਰਕ ਨਾਲ ਗੁਰਜੀਤ ਔਜਲੇ ਨੂੰ, ਝਾੜੂ ਵਾਲੇ ਨੂੰ, ਫੁੱਲ ਵਾਲੇ ਨੂੰ ਹਰਾਵਾਂਗੇ। ਔਰ ਦੁਨੀਆ ਦਾ ਤੁਸੀਂ ਪਿਆਰ ਵੇਖੋ, ਗਰਮੀ ਦੇ ਵਿੱਚ ਹੜ੍ਹ ਆਇਆ ਪਿਆ।
ਕੀ ਮੈਸੇਜ ਦੇਣਾ ਚਾਹੋਗੇ ਜੀ ਵੋਟਰਾਂ ਸਪੋਰਟਰਾਂ ਨੂੰ?
ਮੈਂ ਆਪਣੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਦਿਹਾਤੀਆਂ ਦੇ ਪਿੰਡਾਂ ਦੇ ਵਾਸੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਅਨਿਲ ਜੋਸ਼ੀ ਜੀ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਉਹਨੂੰ ਲੱਖਾਂ ਵੋਟਾਂ ਦੇ ਫਰਕ ਨਾਲ ਜਿਤਾਓ।
ਕਿਹੜੀ ਵਾਰਡ ਨੰਬਰ ਹੈ ਤੇ ਕਿੰਨੇ ਕਿੰਨੇ ਕੁ ਲੋਕ ਇਕੱਠ ਹੋਇਆ ਜੀ?
ਵਾਰਡ ਨਹੀਂ, ਪੂਰਾ ਜ਼ਿਲ੍ਹਾ ਜੀ, ਇੱਥੇ ਸਾਰਾ ਇਹ ਸੈਂਟਰਲ ਕਾ ਇਕੱਠਾ ਹੁੰਦਿਆ।
ਜੀ।
ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੰਮ੍ਰਿਤਸਰ ਦੇ ਕਰ ਰਹੇ ਨੇ। ਸਾਡੇ ਕੈਂਡੀਡੇਟ ਅਨਿਲ ਜੋਸ਼ੀ ਜੀ ਜੋ ਇੱਕ ਨੰਬਰ ਨਿਸ਼ਾਨ ਮਿਲਿਆ ਤੇ ਇੱਕ ਨੰਬਰ ਤੇ ਉਹ ਆਉਣਗੇ। ਅੱਜ ਪੂਰੇ ਅੰਮ੍ਰਿਤਸਰ ਦੇ ਵਿੱਚ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਦੇਖ ਹੀ ਰਹੇ ਹੋ, ਸੜਕਾਂ ਦੇ ਉੱਪਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਆ। ਦੁਨੀਆ 'ਚ ਉਤਸ਼ਾਹ ਆ ਅਨਿਲ ਜੋਸ਼ੀ ਬਾਰੇ। ਚੋਣ ਨਿਸ਼ਾਨ ਤੱਕੜੀ, ਇੱਕ ਨੰਬਰ ਦਾ ਬਟਨ ਦਬਾ ਕੇ ਅਨਿਲ ਜੋਸ਼ੀ ਜੀ ਨੂੰ ਬਹੁਤ ਵਧੀਆ ਲੀਡ ਨਾਲ ਇੱਥੋਂ ਅੰਮ੍ਰਿਤਸਰ ਤੋਂ ਜਿਤਾਵਾਂਗੇ ਜੀ।
ਅੱਜ ਜੀ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਅੰਮ੍ਰਿਤਸਰ ਰੋਡ ਸ਼ੋਅ ਤੇ ਆਏ ਨੇ ਜੀ, ਸ਼੍ਰੀ ਅਨਿਲ ਜੋਸ਼ੀ ਸਾਹਿਬ ਜੀ ਦੇ ਹੱਕ 'ਚ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ, ਅਸੀਂ ਇਹੋ ਹੀ ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋਸ਼ੀ ਸਾਹਿਬ ਇੱਕ ਬਹੁਤ ਹੀ ਵਧੀਆ ਇਨਸਾਨ ਨੇ, ਉਹਨਾਂ ਨੂੰ ਕੰਮ ਕਰਨ ਦਾ ਬਹੁਤ ਸ਼ੌਂਕ ਆ ਅਤੇ ਉਹਨਾਂ ਨੂੰ ਆਪਾਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ ਅਤੇ ਉਹਨਾਂ ਕੋਲ ਰਹਿੰਦੇ ਵਿਕਾਸ ਕਾਰਜ ਕਰਾ ਸਕੀਏ ਜੀ।
ਕੀ ਕਹਿਣਾ ਚਾਹੋਗੇ ਜੀ, 10 ਸਾਲ ਔਜਲਾ ਸਾਹਿਬ ਜਿਹੜੇ ਮੰਤਰੀ ਰਹੇ ਨੇ, ਕੀ ਕਹਿਣਾ ਚਾਹੋਗੇ ਜੀ ਉਹਨਾਂ ਦੇ ਕਾਰਜਕਾਲ ਬਾਰੇ? 2.5 ਸਾਲ ਹੋ ਗਏ ਆਮ ਆਦਮੀ ਸਰਕਾਰ ਬਣੀ ਨੂੰ।
ਵੇਖੋ ਜੀ, ਔਜਲਾ ਸਾਹਿਬ ਵੀ MP ਰਹਿ ਚੁੱਕੇ ਨੇ ਪਹਿਲਾਂ, ਪਰ ਸਾਡੇ ਜੋ ਅਕਾਲੀ ਦਲ ਦੀ ਕੰਮ ਕਰਨ ਦੀ ਜਿਹੜੀ ਥਿਊਰੀ ਹੈ ਜੀ, ਉਹ ਸਭ ਤੋਂ ਵੱਖਰੀ ਹੈ ਜੀ। ਉਹ ਸਭ ਤੋਂ ਪਹਿਲਾਂ ਵਿਕਾਸ ਨੂੰ ਪਹਿਲ ਦਿੰਦੇ ਨੇ ਜੀ। ਫਿਰ ਜਿਹੜੇ ਅਨਿਲ ਜੋਸ਼ੀ ਸਾਹਿਬ ਨੇ, ਉਹਨਾਂ ਨੇ ਪਹਿਲਾਂ ਹੀ ਬਹੁਤ ਕਾਰਜ ਕਰਵਾਏ ਨੇ ਜੀ। ਆਪਣੇ MLA ਸਾਹਿਬ ਸੀਗੇ, ਫਿਰ ਉਹ ਆਪਣੇ ਕੈਬਨਿਟ ਮੰਤਰੀ ਸਾਹਿਬ ਰਹੇ ਨੇ, ਉਹਦੇ ਕਾਰਜਕਾਲ ਦੇ ਵਿੱਚ ਉਹਨਾਂ ਬਹੁਤ ਵਧੀਆ ਕੰਮ ਕਰਾਏ ਨੇ ਅਤੇ ਆਪਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਜੋ ਵੋਟ ਉਹਨਾਂ ਨੂੰ ਪਾ ਕੇ ਅਤੇ ਆਪਾਂ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਕੋਲ ਰਹਿੰਦੇ ਵਿਕਾਸ ਦੇ ਕੰਮ ਹੈ ਉਹ ਵੀ ਕਰਵਾ ਸਕਦੇ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਅਨਿਲ ਜੋਸ਼ੀ ਜੀ ਦੇ ਚੋਣ ਮੁਹਿੰਮ ਨੂੰ ਅੱਗੇ ਤੋਰਨ ਦੇ ਵਾਸਤੇ, ਅਨਿਲ ਜੋਸ਼ੀ ਜੀ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਵਾਸਤੇ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ, ਜਿਸ ਦੇ ਵਿੱਚ ਅੰਮ੍ਰਿਤਸਰ ਇਲਾਕੇ ਦੀਆਂ ਜੋ ਸੰਗਤਾਂ ਹੈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਨਾਲ ਚੱਲ ਕੇ ਬਾਦਲ ਸਾਹਿਬ ਦੇ ਨਾਲ ਆ ਰਹੀਆਂ। ਔਰ ਫਸਟ ਹਲਕੇ ਦੀ ਡਿਊਟੀ ਜਿਹੜੀ ਹੈ ਉਹ ਹਕੀਮਾਂ ਵਾਲੇ ਗੇਟ 'ਤੇ ਲੱਗੀ ਹੈ ਔਰ ਵੈਸਟ ਦੇ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਉਹ ਇੱਥੇ ਇਕੱਠੇ ਹੋਏ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਵਾਗਤ ਕਰਨ ਦੇ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੇ ਹੈ ਕਿ ਪਹਿਲੀ ਤਰੀਕ ਵਾਲੇ ਦਿਨ ਤਕੜੀ ਚੋਣ ਨਿਸ਼ਾਨ ਦਾ ਬਟਨ ਦਬਾ ਕੇ ਸ੍ਰੀ ਅਨਿਲ ਜੋਸ਼ੀ ਜੀ ਨੂੰ ਆਪਾਂ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਨੋਂ ਲੱਗੇ ਨੇ, ਤਨੋਂ ਲੱਗੇ ਨੇ ਕਿ ਅਸੀਂ ਆਪਣੇ ਹਰਮਨ ਪਿਆਰੇ ਨੇਤਾ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਐਰਕੀ ਜਿਤਾ ਕੇ, ਬਹੁਤ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਣਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਵੋਟਰਾਂ ਸਪੋਰਟਰਾਂ ਨੂੰ ਜੀ?
ਮੈਂ ਲੋਕਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਤੁਸੀਂ ਸਾਰੇ 1 ਜੂਨ ਵਾਲੇ ਦਿਨ ਵੋਟ ਪਾਉਣ ਜ਼ਰੂਰ ਜਾਓ ਔਰ ਰਾਮ ਭਗਤ ਸ਼੍ਰੀ ਅਨਿਲ ਜੋਸ਼ੀ ਜੀ ਦੀ, ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਮੰਦਰ ਵਾਸਤੇ ਬਹੁਤ ਵੱਡਾ ਯੋਗਦਾਨ ਹੈ, ਤੁਸੀਂ ਆਪਣੇ ਦੋਸਤ, ਆਪਣੇ ਭਰਾ, ਆਪਣੇ ਪੁੱਤਰ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾ ਕੇ ਲੋਕ ਸਭਾ 'ਚ ਭੇਜੋ ਤੇ ਉਹ ਤੁਹਾਡੀ ਆਵਾਜ਼ ਲੋਕ ਸਭਾ ਦੇ ਵਿੱਚ ਬੁਲੰਦ ਕਰਨ।
ਸਾਹਿਬ ਦੇ ਰੋਡ ਸ਼ੋਅ ਦੀ ਬਹੁਤ ਵੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੇ ਕਿ ਸਿਰਫ ਜੋਸ਼ੀ ਸਾਹਿਬ ਦਾ ਐਲਾਨ ਹੋਣਾ ਬਾਕੀ ਆ। ਲੋਕਾਂ ਨੇ ਫੈਸਲਾ ਕਰ ਲਿਆ ਵੀ ਜੋਸ਼ੀ ਸਾਹਿਬ ਨੂੰ ਇੱਥੋਂ ਸ੍ਰੀ ਅੰਮ੍ਰਿਤਸਰ ਤੋਂ ਜਿਤਾ ਕੇ ਲੋਕ ਸਭਾ ਦੇ ਵਿੱਚ ਅਸੀਂ ਭੇਜਣਾ। ਇਹ ਠਾਠਾ ਮਾਰਦਾ ਇਕੱਠ, ਲੋਕਾਂ ਦਾ ਪਿਆਰ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਔਰ ਜੋਸ਼ੀ ਸਾਹਿਬ ਨੂੰ ਅੱਜ ਹਲਕਾ ਪੂਰਬੀ ਦੇ ਲੋਕ ਦੱਸਣ ਵਾਸਤੇ ਇੱਥੇ ਖਲੋਤੇ ਆ ਵੀ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਇੱਥੋਂ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ।
ਸਰਦਾਰ ਗੋਪੀ ਰੰਧਾਵਾ। ਵੋਟਰਾਂ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ?
ਮੈਂ ਵੋਟਰਾਂ ਸਪੋਰਟਰਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਵੀ ਹਲਕਾ ਪੂਰਬੀ ਦੇ ਮੇਰੇ ਨੌਜਵਾਨ ਵੀਰ, ਮਾਤਾ, ਭੈਣਾਂ, ਬਜ਼ੁਰਗ, ਤੇ 1 ਤਰੀਕ ਨੂੰ ਹੁੰਮ ਹੁਮਾ ਕੇ ਜਾ ਕੇ ਆਪਣੇ ਪੋਲਿੰਗ ਬੂਥਾਂ ਦੇ ਉੱਤੇ ਅਨਿਲ ਜੋਸ਼ੀ ਜੀ ਨੂੰ ਵੋਟ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਇੱਥੋਂ ਆਪਣੇ ਹਲਕੇ ਤੋਂ ਭੇਜੀਏ, ਤਾਂ ਜੋ ਸਾਡੇ ਹਲਕੇ ਦੀ ਸ਼ਮੂਲੀਅਤ ਹੋ ਸਕੇ ਔਰ ਜੋਸ਼ੀ ਸਾਹਿਬ ਨੂੰ ਜੋ ਲੀਡ ਆ ਸਭ ਤੋਂ ਜ਼ਿਆਦਾ ਇਸ ਹਲਕੇ ਤੋਂ ਮਿਲ ਸਕੇ।
ਅੰਮ੍ਰਿਤਸਰ ਸ਼ਹਿਰ ਵਿੱਚ ਸਿਰਫ ਤੇ ਸਿਰਫ ਸ੍ਰੀ ਅਨਿਲ ਕੁਮਾਰ ਜੋਸ਼ੀ ਦੇ ਪਿੱਛੇ ਹੀ ਆ। ਇਹ ਝੂਠੇ ਵਾਅਦੇ ਕਰਨ ਵਾਲੇ ਨਹੀਂ ਹੈ, ਇਹ ਬਹੁਤ ਹੀ ਵਧੀਆ ਇਨਸਾਨ ਆ। ਇਹਨਾਂ ਨੂੰ ਵਿਕਾਸ ਪੁਰਸ਼ ਕਿਹਾ ਜਾਂਦਾ ਵਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਯੋਧੇ, ਤੇ ਲੋਕਾਂ ਨੇ ਮਨ ਬਣਾ ਲਿਆ, ਐਤਕੀ ਮਨ ਬਣਾ ਲਿਆ ਵਾ ਸ਼੍ਰੀ ਅਨਿਲ ਕੁਮਾਰ ਜੋਸ਼ੀ ਜੀ ਨੂੰ ਜਿਤਾ ਕੇ ਭੇਜਣ ਦਾ।
ਅੱਜ ਸੁਖਬੀਰ ਸਿੰਘ ਬਾਦਲ ਵੀ ਰੋਡ ਸ਼ੋਅ ਦੇ ਉੱਤੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕੀ ਦਿਲੋਂ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਲੋਕੀ ਤਹਿ ਦਿਲ ਤੋਂ ਪਿਆਰ ਕਰਦੇ ਆ। ਸ੍ਰੀ ਗੁਰਪ੍ਰੀਤ ਸਿੰਘ ਜੀ ਰੰਧਾਵਾ ਜੀ, ਜੋਸ਼ੀ ਸਾਹਿਬ ਨੂੰ ਸਭ ਨੇ ਮਨ ਬਣਾ ਲਿਆ ਵੀ ਐਤਕੀ ਵਾਰੀ ਤੇ ਤੱਕੜੀ ਤੇ ਮੋਹਰਾਂ ਲਾ ਕੇ ਤੇ ਐਮਪੀ ਆਪਾਂ ਜੋਸ਼ੀ ਨੂੰ ਭੇਜਣਾ।
ਕੀ ਮੈਸੇਜ ਦੇਣਾ ਚਾਹੋਗੇ ਜੀ ਵੋਟਰਾਂ ਸਪੋਰਟਰਾਂ ਨੂੰ?
ਮੈਂ ਵੋਟਰਾਂ ਸਪੋਰਟਰਾਂ ਨੂੰ ਇਹੋ ਮੈਸੇਜ ਦਾਂਗਾ, ਪਹਿਲੀ ਤਰੀਕ ਵਾਲੇ ਦਿਨ ਘਰੋਂ ਨਿਕਲ ਕੇ ਬਾਹਰ ਆਪਣੇ ਰਿਸ਼ਤੇਦਾਰਾਂ ਨੂੰ ਕਹੋ, ਆਪਣੇ ਸੱਜਣਾ ਮਿੱਤਰਾਂ ਨੂੰ ਕਹੋ ਤੇ ਘੱਟ ਤੋਂ ਘੱਟ 70% VOTING ਕਰੋ ਤਾਂ ਔਰ 1.5-2 ਲੱਖ ਦੀ ਲੀਡ ਨਾਲ ਜਿਤਾਓ।
ਤੁਸੀਂ ਦੇਖਿਆ ਹੋਣਾ ਹੈ ਕਿ ਜੋਸ਼ੀ ਜੀ ਦਾ ਅੱਜ ਰੋਡ ਸ਼ੋਅ ਸੀ, ਸਾਰਾ ਅੰਮ੍ਰਿਤਸਰ ਸ਼ਹਿਰ ਬਾਹਰ ਸੀ। ਮੈਂ 100% ਸ਼ੋਰਿਟੀ ਨਾਲ ਕਹਿ ਸਕਦਾ ਪਰਮਾਤਮਾ ਮਿਹਰ ਕਰਨਗੇ, ਜੋਸ਼ੀ ਅੰਮ੍ਰਿਤਸਰ ਦਾ ਐਮਪੀ ਬਣੂਗਾ ਤੇ ਪਰਮਾਤਮਾ ਮਿਹਰ ਕਰਨਗੇ ਖੇਤਰੀ ਪਾਰਟੀ ਤੇ, ਸ਼੍ਰੋਮਣੀ ਅਕਾਲੀ ਦਲ ਤੇ, ਕਿਉਂਕਿ ਕੱਲੀ ਆਹੀ ਪਾਰਟੀ ਹੈ ਜਿਹੜੀ ਪੰਜਾਬ ਦੀ ਨਬਜ਼ ਪਛਾਣਦੀ ਹੈ ਤੇ ਪੰਜਾਬੀਆਂ ਦੀ ਲੜਾਈ ਲੜਦੀ ਹੈ, ਖਾਲਸਾ ਪੰਥ ਦੀ ਲੜਾਈ ਲੜਦੀ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਆਪਣੀ ਪਾਰਟੀ ਨੂੰ ਤਗੜਾ ਕਰ ਦਿਓ, ਤੁਹਾਨੂੰ ਉਹਦੇ ਬਾਅਦ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਸੀਐਮ ਸਾਹਿਬ ਕਹਿੰਦੇ ਹੁਣ 1100 ਰੁਪਏ ਮਹੀਨਾ ਦਿੱਤਾ ਜਾਊ ਔਰਤਾਂ ਨੂੰ, 1100 ਰੁਪਏ ਮਹੀਨਾ ਦਿੱਤਾ ਜਾਊ।
ਹੁਣ ਕਹਿੰਦੇ 1100, ਇੱਕ ਸਾਲ ਬਾਅਦ ਕਹਿਣਗੇ 1200, ਫਿਰ ਇਲੈਕਸ਼ਨ ਜਦੋਂ ਆਊਗਾ ਅਗਲਾ ਫਿਰ ਕਹੂਗੇ 2100। ਦੇਣਾ ਤਾਂ ਹੈ ਨਹੀਂ।
ਸੰਧੂ ਸਾਹਿਬ ਨਾਲ ਟੱਕਰ ਹੋਈ।